ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਵਰਗ ਤੇ ਨਰਕ ਬਾਰੇ ਵਿਚਾਰਾਂ ਦੀ ਸਾਖੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਬਾਣੀ ਅਤੇ ਜੀਵਨ ਰਾਹੀਂ ਇਹ ਸਿਖਾਇਆ ਹੈ ਕਿ ਸੱਚਾ ਗੁਰਸਿੱਖ ਇਸ ਜਗਤ ਵਿੱਚ ਹੀ ਆਪਣੇ ਕਰਮਾਂ ਨਾਲ ਸਵਰਗ ਤੇ ਨਰਕ ਦਾ ਅਨੁਭਵ ਕਰਦਾ ਹੈ। ਜਦੋਂ ਮਨੁੱਖ ਗੁਰਮੁਖੀ ਜੀਵਨ ਜਿਉਂਦਾ ਹੈ, ਨਾਮ ਜਪਦਾ ਹੈ, ਸੇਵਾ ਕਰਦਾ ਹੈ ਤੇ ਸੱਚੇ ਕਰਮ ਕਰਦਾ ਹੈ, ਉਹ ਇਸੇ ਧਰਤੀ ਤੇ ਸੁਖਮਈ ਜੀਵਨ ਨੂੰ ਜਿਉ ਕੇ ਸਵਰਗ ਦਾ ਅਨੁਭਵ ਕਰਦਾ ਹੈ। ਨਰਕ ਪਾਪੀ ਜੀਵਨ ਦਾ ਫਲ ਹੈ। ਜਿਹੜਾ ਮਨੁੱਖ ਕੂੜ, ਲੋਭ, ਹੰਕਾਰ, ਕਾਮ ਤੇ ਕ੍ਰੋਧ ਵਿੱਚ ਫਸਿਆ ਰਹਿੰਦਾ ਹੈ, ਉਹ ਆਪਣੇ ਹੀ ਕਰਮਾਂ ਨਾਲ ਦੁਖੀ ਰਹਿੰਦਾ ਹੈ, ਜੋ ਕਿ ਨਰਕ ਵਰਗਾ ਹੈ। ਸਵਰਗ ਤੇ ਨਰਕ ਲੋਕਾਂ ਨੂੰ ਭੈ ਵਿੱਚ ਰੱਖਣ ਲਈ ਧਾਰਨਾ ਨਹੀਂ। ਗੁਰੂ ਜੀ ਨੇ ਦੱਸਿਆ ਕਿ ਸੱਚੀ ਭਗਤੀ ਤੇ ਗੁਰਮੁਖੀ ਜੀਵਨ ਹੀ ਮੁਕਤੀ ਹੈ। ਸਿਰਫ ਸਵਰਗ ਦੀ ਇੱਛਾ ਜਾਂ ਨਰਕ ਦੇ ਡਰ ਨਾਲ ਧਾਰਮਿਕ ਕਰਮ ਕਰਨਾ ਅਧੂਰਾ ਹੈ। ਇੱਕ ਵਾਰ ਇੱਕ ਬ੍ਰਾਹਮਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਆਇਆ। ਉਹ ਸਵਰਗ ਦੀ ਇੱਛਾ ਤੇ ਨਰਕ ਦੇ ਡਰ ਨਾਲ ਧਾਰਮਿਕ ਕਰਮ ਕਰਦਾ ਸੀ। ਉਸਨੇ ਗੁਰੂ ਜੀ ਤੋਂ ਪੁੱਛਿਆ ਕਿ ਹੇ ਗੁਰੂ ਜੀ, ਮੈਂ ਹਰ ਰੋਜ਼ ਪੂਜਾ ਪਾਠ ਕਰਦਾ ਹਾਂ, ਤਪ ਕਰਦਾ ਹਾਂ ਤਾਂ ਕਿ ਮੈਨੂੰ ਸਵਰਗ ਮਿਲੇ ਤੇ ਨਰਕ ਤੋਂ ਬਚ ਜਾਵਾਂ। ਕੀ ਇਹੀ ਸੱਚੀ ਭਗਤੀ ਹੈ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੁਸਕਰਾ ਕੇ ਬੋਲੇ, ਬ੍ਰਾਹਮਣ, ਜੇ ਤੂੰ ਸਿਰਫ ਸਵਰਗ ਦੀ ਲਾਲਸਾ ਤੇ ਨਰਕ ਦੇ ਡਰ ਨਾਲ ਕਰਮ ਕਰਦਾ ਹੈ, ਤਾਂ ਇਹ ਵਪਾਰ ਹੈ, ਭਗਤੀ ਨਹੀਂ। ਸੱਚਾ ਭਗਤ ਉਹ ਹੈ ਜੋ ਵਾਹਿਗੁਰੂ ਨੂੰ ਪਿਆਰ ਕਰਦਾ ਹੈ, ਉਸ ਦੀ ਰਜ਼ਾ ਵਿੱਚ ਰਹਿੰਦਾ ਹੈ ਤੇ ਸੱਚੇ ਕਰਮ ਕਰਦਾ ਹੈ। ਜਿਹੜਾ ਮਨੁੱਖ ਨਾਮ ਜਪਦਾ ਹੈ, ਨਿਰਭਉ ਤੇ ਨਿਰਵੈਰ ਹੋ ਕੇ ਜੀਵਨ ਜਿਉਂਦਾ ਹੈ, ਉਹ ਇਸੇ ਧਰਤੀ ਤੇ ਸਵਰਗ ਦਾ ਸੁੱਖ ਭੋਗਦਾ ਹੈ ਤੇ ਜਿਹੜਾ ਮਨੁੱਖ ਕਾਮ, ਕ੍ਰੋਧ, ਲੋਭ ਤੇ ਹੰਕਾਰ ਵਿੱਚ ਫਸਿਆ ਰਹਿੰਦਾ ਹੈ, ਉਹ ਇੱਥੇ ਹੀ ਨਰਕ ਦੇ ਦੁੱਖ ਭੋਗਦਾ ਹੈ। ਇਹ ਸੁਣ ਕੇ ਬ੍ਰਾਹਮਣ ਨੂੰ ਸਮਝ ਆਈ ਕਿ ਸੱਚੀ ਭਗਤੀ ਤੇ ਸਵਰਗ ਸਿਰਫ ਨਾਮ ਸਿਮਰਨ ਤੇ ਸੇਵਾ ਵਿੱਚ ਹੀ ਹੈ। ਗੁਰੂ ਜੀ ਦੇ ਅਨੁਸਾਰ ਰੱਬ ਇੱਕ ਦਿਨ ਲੇਖਾ ਜੋਖਾ ਮੰਗੇਗਾ। ਉਸ ਵੇਲੇ ਜੋ ਕੀਤਾ ਹੋਵੇਗਾ, ਉਹ ਸਾਫ਼ ਹੋ ਜਾਵੇਗਾ। ਧਰਮਰਾਜ ਕੋਲ ਜਦੋਂ ਜਾਵੇਂਗਾ ਤਾਂ ਲੇਖਾ ਦੇਣਾ ਪੈਣਾ ਹੈ, ਤਾਂ ਕਿਹੜਾ ਮੂੰਹ ਲੈ ਕੇ ਜਾਵੇਂਗਾ? ਪਰ ਅੱਜ ਕੱਲ੍ਹ ਦੇ ਲੋਕ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ। ਉਹਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ।
ਇੱਕ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਵਾਨ ਸਜਾ ਕੇ ਬੈਠੇ ਹੋਏ ਸਨ। ਬਹੁਤ ਸਾਰੀਆਂ ਸੰਗਤਾਂ ਜੁੜੀਆਂ ਹੋਈਆਂ ਹਨ। ਉਹਨਾਂ ਵਿੱਚ ਦੋ ਸਿੱਖ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਆਏ ਅਤੇ ਬੇਨਤੀ ਕਰਨ ਲੱਗੇ ਕਿ ਜਦੋਂ ਅਸੀਂ ਪਾਠ ਕਰਨ ਲੱਗਦੇ ਹਾਂ ਤਾਂ ਮਨ ਨੂੰ ਇਕਾਗਰਤਾ ਨਹੀਂ ਮਿਲਦੀ, ਮਨ ਜਗ੍ਹਾ ਜਗ੍ਹਾ ਤੇ ਭਟਕਦਾ ਰਹਿੰਦਾ ਹੈ, ਬੀਤੀਆਂ ਗੱਲਾਂ ਸੋਚਦਾ ਹੈ ਅਤੇ ਆਉਣ ਵਾਲੇ ਭਵਿੱਖ ਦਾ ਫਿਕਰ ਕਰਨ ਲੱਗ ਜਾਂਦਾ ਹੈ। ਸਾਡੇ ਹੱਥ ਵਿੱਚ ਗੁਟਕਾ ਸਾਹਿਬ ਜ਼ਰੂਰ ਹੁੰਦਾ ਹੈ, ਪਰ ਇਹ ਵਿਚਾਰ ਸਾਡੇ ਮਨ ਵਿੱਚ ਆਉਂਦੇ ਰਹਿੰਦੇ ਹਨ, ਸਾਨੂੰ ਭਜਨ ਬੰਦਗੀ ਨਹੀਂ ਕਰਨ ਦਿੰਦੇ। ਉਹਨਾਂ ਨੇ ਕਿਹਾ ਕਿ ਗੁਰੂ ਜੀ, ਸਾਨੂੰ ਇਹ ਗੱਲ ਦੱਸੋ ਕਿ ਜਿਹੜੇ ਲੋਕ ਨਾਮ ਜਪਦੇ ਰਹਿੰਦੇ ਹਨ ਜਾਂ ਜਿਹੜੇ ਲੋਕ ਨਾਮ ਬਿਲਕੁਲ ਵੀ ਨਹੀਂ ਜਪਦੇ, ਉਹਨਾਂ ਦਾ ਕੀ ਹਾਲ ਹੋਵੇਗਾ? ਅੱਗੇ ਬਾਣੀ ਦੀ ਤੁਕ ਆਉਂਦੀ ਹੈ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਈਐ। ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ ਕਿ ਲੋਕ ਚੰਗਾ ਕਰਮ ਕਰਦੇ ਹੀ ਨਹੀਂ, ਪਿਆਰ ਭਰਿਆ ਜੀਵਨ ਜਿਉਂਦੇ ਹੀ ਨਹੀਂ, ਭਰਾ ਭਰਾ ਨੂੰ ਮਾਰਦੇ ਨੇ, ਝਗੜਾ ਕਰਦੇ ਨੇ, ਪਰ ਜੋ ਅਕਾਲ ਪੁਰਖ ਦੇ ਭਗਤ ਬਣਦੇ ਹਨ, ਜੋ ਨਾਮ ਨਾਲ ਜੁੜ ਜਾਂਦੇ ਹਨ, ਉਹ ਨਰਕ ਸਵਰਗ ਤੋਂ ਵੀ ਉੱਪਰ ਸੱਚਖੰਡ ਤੱਕ ਪਹੁੰਚ ਜਾਂਦੇ ਹਨ। ਉਹਨਾਂ ਨੂੰ ਨਾ ਨਰਕ ਦਾ ਡਰ ਹੁੰਦਾ ਹੈ ਤੇ ਨਾ ਹੀ ਸਵਰਗ ਦੀ ਲਾਲਸਾ। ਉਹ ਕੇਵਲ ਰੱਬ ਦੀ ਰਜ਼ਾ ਵਿੱਚ ਰਹਿੰਦੇ ਹਨ। ਗੁਰੂ ਜੀ ਨੇ ਕਿਹਾ, ਪਰਮਾਤਮਾ ਦਾ ਪਿਆਰਾ ਜਿਹੜਾ ਇਨਸਾਨ ਹੁੰਦਾ ਹੈ, ਉਹ ਸਭ ਦਾ ਪਿਆਰਾ ਬਣ ਜਾਂਦਾ ਹੈ। ਗੁਰੂ ਜੀ ਨੇ ਕਿਹਾ ਕਿ ਤੁਸੀਂ ਪਾਠ ਕਰਦੇ ਹੋ, ਚੰਗੇ ਕਰਮ ਕਰਦੇ ਹੋ, ਤਾਂ ਇਹ ਫਿਕਰ ਨਾ ਕਰੋ ਕਿ ਮਨ ਨਹੀਂ ਲੱਗਦਾ। ਫਿਕਰ ਇਹ ਕਰੋ ਕਿ ਜਦ ਤੱਕ ਤੁਸੀਂ ਗੁਰੂ ਜੀ ਦੇ ਚਰਨਾਂ ਵਿੱਚ ਆਏ, ਕੰਨਾਂ ਨੇ ਚੰਗਾ ਸੁਣਿਆ, ਅੱਖਾਂ ਨੇ ਚੰਗਾ ਵੇਖਿਆ, ਰੂਹ ਨੇ ਚੰਗਾ ਮਹਿਸੂਸ ਕੀਤਾ। ਗੁਰੂ ਜੀ ਆਪਣੇ ਸਿੱਖਾਂ ਨੂੰ ਆਖਦੇ ਹਨ ਕਿ ਰਹਿਤ ਮਰਿਆਦਾ ਵਿੱਚ ਰਹੋ ਅਤੇ ਸਰਬ ਸੁੱਖ ਮਾਣੋ। ਸਿੱਖਾਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਸਰਬ ਸੁੱਖ ਕਿਹੜਾ ਹੈ? ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਸਰਬ ਸੁੱਖ ਤਨ ਦਾ ਵੀ, ਮਨ ਦਾ ਵੀ ਤੇ ਧਨ ਦਾ ਵੀ। ਸੱਚਾ ਸੁੱਖ ਬਾਣੀ ਦਾ ਜਾਪ ਕਰਨ ਨਾਲ ਆਉਂਦਾ ਹੈ। ਗੁਰੂ ਜੀ ਆਖਦੇ ਹਨ, ਬਾਣੀ ਪੜ੍ਹੋ ਅਤੇ ਬਾਣੀ ਤੇ ਭਰੋਸਾ ਰੱਖੋ। ਗੁਰੂ ਗੋਬਿੰਦ ਸਿੰਘ ਜੀ ਦੇ ਅਨੁਸਾਰ ਸਵਰਗ ਤੇ ਨਰਕ ਮਨੁੱਖ ਦੇ ਕਰਮ ਤੇ ਮਨ ਦੀ ਅਵਸਥਾ ਹਨ। ਸੱਚਾ ਗੁਰਸਿੱਖ ਵਾਹਿਗੁਰੂ ਦਾ ਨਾਮ ਜਪ ਕੇ ਤੇ ਸੇਵਾ ਕਰਕੇ ਸਵਰਗ ਦਾ ਸੁੱਖ ਪ੍ਰਾਪਤ ਕਰ ਲੈਂਦਾ ਹੈ। ਪਾਪੀ ਮਨੁੱਖ ਆਪਣੇ ਕਰਮਾਂ ਨਾਲ ਹੀ ਨਰਕ।